ਵਾਈ ਗੁਰੂ ਜੀ ਦਾ ਖਾਲਸਾ ਵਾਈਬਲੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਜੈਰਾਜ ਬਰਾੜ ਫਤਨਾਲਾ ਅੱਜ ਮੈਂ ਬਹੁਤ ਅਹਿਮ ਮੁੱਦੇ ਤੇ ਗੱਲ ਕਰੂੰਗਾ ਜੋ ਹਰਜਿੰਦਰ ਸਿੰਘ ਪਿੰਡ ਰਟਾਲ ਜ਼ਿਲ੍ਹਾ ਤਰਨਤਾਰਨ ਉਹਨਾਂ ਤੋਂ ਪਿੱਛੇ ਜੇ ਫਲੋਰੀਡਾ ਵਿਖੇ ਰੋਡ ਐਕਸੀਡੈਂਟ ਦੇ ਵਿੱਚ ਤਿੰਨ ਵਿਅਕਤੀਆਂ ਦੀ ਜਾਨ ਗਈ ਚਲੀ ਆ ਤੇ ਉੱਥੋਂ ਦੀ ਸਰਕਾਰ ਕਹਿ ਰਹੀ ਹੈਗੀ ਆ ਉਹਨਾਂ ਨੇ ਰੋਡ ਐਕਸੀਡੈਂਟ ਦੇ ਰੋਡ ਐਕਸੀਡੈਂਟ ਨਹੀਂ ਹੋਇਆ ਉਹਨਾਂ ਨੇ ਕਤਲ ਕੀਤਾ ਉਹਨਾਂ ਤਿੰਨ ਤਿੰਨ ਵਿਅਕਤੀਆਂ ਦਾ ਤੇ ਉਹਨਾਂ ਨੂੰ ਸੁਣਾਈ ਜਾ ਰਹੀ ਹੈਗੀ 45 ਸਾਲ ਦੀ ਸਜ਼ਾ ਤੇ ਜੋ ਰੋਡ ਐਕਸੀਡੈਂਟ ਦੀ ਬੰਦੀ سزا ਹੈਗੀ ਆ ਉਹਨਾਂ ਨੂੰ ਮਿਲਣੀ ਚਾਹੀਦੀ ਹੈਗੀ ਆ ਤੇ 45 ਸਾਲ ਦੀ ਅਗਰ ਸਜ਼ਾ ਦੋਗੇ ਤਾਂ ਜੀ ਸਾਰਾ ਬੰਦੇ ਦਾ ਫਿਊਚਰ ਹੀ ਖਤਮ ਹੋ ਜਾਂਦਾ ਹੈਗਾ ਤੇ ਉੱਥੋਂ ਦੀ ਜੋ ਸਾਡੇ ਸਿੱਖ ਕਮਿਊਨਿਟੀ ਦੇ ਪੰਜਾਬੀ ਨੌਜਵਾਨ ਹੈਗੇ ਜੋ ਟਰਾਂਸਪੋਰਟ ਦਾ ਉੱਥੇ ਕੰਮ ਕਰਦੇ ਹੈਗੇ ਆ ਸਰਕਾਰ ਨਹੀਂ ਕੀ ਹੈਗਾ ਜੋ ਉਹਨਾਂ ਦੇ ਲਾਇਸੈਂਸ ਰੱਦ ਕੀਤੇ ਜਾਣਗੇ ਤੇ ਵੀਜ਼ਾ ਕੈਂਸਲ ਕੀਤਾ ਜਾਊ ਤੇ ਵਾਪਸ ਇੰਡੀਆ ਭੇਜਿਆ ਜਾਊਗਾ ਇੱਕ ਇੱਕ ਵਿਅਕਤੀ ਕਰਕੇ ਸਾਰੀ ਆਵਾਮ ਨੂੰ ਸਜ਼ਾ ਸੁਣਾਈ ਜਾ ਰਹੀ ਹੈ ਗਿਆ ਨਾ ਕੁਝ ਕਹਿੰਦੇ ਹੋਏ ਅਗਰ ਵੱਧ ਘੱਟ ਮੇਰੇ ਤੋਂ ਬੋਲਿਆ ਗਿਆ ਹੋਵੇ ਉਹਦੀ ਮੈਂ ਮਾਫੀ ਮੰਗਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ